3500 ਰੁਪਏ ਦਾ ਬੈੱਡ ਹੈ ਜੀ।
3500 ਰੁਪਏ ਦਾ ਬੈੱਡ ਲੈ ਤੇ 3500 ਦੇ ਬੈੱਡ ਨਾਲ ਦੋ ਆਈਟਮਾਂ ਇਹਦੇ ਫਰੀ ਵੀ ਦਿੰਦੇ ਪਏ ਨੇ ਆ, ਜਿਵੇਂ ਏਸੀਆਂ ਦਾ ਸਟਾਕ ਪਿਆ ਹੈ।
35,000 ਰੁਪਏ ਕੀਮਤ ਹੈ ਜੀ ਬਾਜ਼ਾਰ ਦੇ ਵਿੱਚ। ਆਪਣੇ ਕੋਲ ਸਿਰਫ 29,699 ਰੁਪਏ ਦਾ ਏਸੀ ਹੈ, ਨਵੀਂ ਮੈਨੂਫੈਕਚਰਿੰਗ ਹੈ ਜੀ। ਜੇ ਤੁਹਾਡੀ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, ਸਾਡਾ ਪੇਜ ਫੋਲੋ ਕਰਕੇ ਆਉਂਦਾ, 10% ਐਕਸਟਰਾ ਡਿਸਕਾਊਂਟ ਦੇ ਦਾਂਗੇ।
ਆਉਂਦਾ।
5000 ਰੁਪਏ ਚ ਦੇ ਦਾਂਗੇ ਸਿਰਫ।
5000 ਚ। ਆ ਬਾ ਕਮਾਲ ਹੈ ਬਾਈ, ਐਂ ਲੱਗਦਾ ਜਿਵੇਂ, ਆਏ ਹਾਏ ਹਾਏ, ਲੈ।
ਇਹ ਜੀ 7 ਸੀਟਰ ਮਿਲ ਜੂਗਾ ਤੁਹਾਨੂੰ ਸਿਰਫ 15,000 ਰੁਪਏ ਤੇ।
ਤੇ ਲੈ ਵੀ ਮਿੱਤਰੋ, ਚੀਜ਼ਾਂ ਸਾਰੀਆਂ ਤੁਹਾਡੇ ਸਾਹਮਣੇ ਨੇ। ਤੇ ਡਿਲੀਵਰੀਆਂ ਕਿੱਥੇ ਕਿੱਥੇ ਤੱਕ ਜਾਂਦੀਆਂ ਨੇ ਤੁਹਾਡੀਆਂ, ਪਹਿਲਾਂ ਇਹ ਦੱਸ ਦੇ।
ਆਲ ਇੰਡੀਆ ਜਾਂਦੇ, ਜਿਵੇਂ ਹੁਣ ਮੁਜ਼ੱਫਰਨਗਰ ਜਾ ਰਿਹਾ ਸਾਡਾ।
ਪਹਿਲੀ ਗੱਲ ਤਾਂ ਤੁਸੀਂ ਐਂ ਦੇਖ ਲਓ, ਜੇ ਲੰਘਣ ਨੂੰ ਜਗ੍ਹਾ ਨਹੀਂ ਹੈਗੀ।
ਸੇਫ ਪਿਆ ਜੀ ਗੋਦਰੇਜ ਦਾ। ਹੋਰ ਵੀ ਦਿਖਾ ਦਿੰਦਾ।
ਲੈ ਬਈ, ਪੈਸਾ ਟਕਾ ਸੋਨਾ ਤੁਸੀਂ ਧਰਨਾ ਹੈ, ਠੀਕ। ਲੈ ਵੀ ਮਿੱਤਰੋ, ਜਿਹੜੀ ਜਗ੍ਹਾ ਤੇ ਅੱਜ ਆਪਾਂ ਲੈ ਕੇ ਆਏ ਆ ਨਾ ਤੁਹਾਨੂੰ, ਇਹ ਤੁਹਾਡੇ ਬਹੁਤ ਕੰਮ ਦੀ ਜਗ੍ਹਾ ਹੈ। ਤੁਸੀਂ ਐਂ ਲਾ ਲਓ ਵੀ ਇੱਥੇ ਲੁੱਟ ਦਾ ਮਾਲ ਹੀ ਪਿਆ, ਜਮੀ ਲੁੱਟ ਦਾ, ਠੀਕ ਹੈ। ਐਦੂੰ ਲੁੱਟ ਦਾ ਮਾਲ ਤੁਹਾਨੂੰ ਕਿਤੇ ਨਹੀਂ ਮਿਲਦਾ ਹੈਗਾ। ਆਹ ਦੇਖ ਲਓ ਪਹਿਲਾਂ ਤਾਂ ਜੀ, discount store up to 80% off, ਠੀਕ ਹੈ ਜੀ। Heavy discount on all item, ਜਿੰਨੀਆਂ ਵੀ ਆਈਟਮਾਂ ਇੱਥੇ ਹੈਗੀਆਂ ਨੇ 80%, MRP ਤੇ 80% ਡਿਸਕਾਊਂਟ ਮਿਲਦਾ ਹੈ, ਠੀਕ ਹੈ। ਖੜੇ ਕਿੱਥੇ ਆਪਾਂ? ਇੱਧਰ ਸੜਕ ਜਾ ਰਹੀ ਹੈ ਜੀ ਭੀਖੀ ਨੂੰ ਤੇ ਆਹ ਸਾਈਡ ਹੈਗੀ ਹੈ ਜੀ ਬੁਢਲਾਡਾ, ਉਹ ਲੱਗਿਆ ਹੋਇਆ ਮੂਨਕ 40 ਕਿਲੋਮੀਟਰ, ਰਤੀਆ 30 ਕਿਲੋਮੀਟਰ। ਬੁਢਲਾਡੇ ਦੀ ਐਂਟਰੀ ਹੈ, ਇਹ ਮਾਨਸਾ ਭੀਖੀ ਵਾਲਾ ਰੋਡ ਹੈ ਜਿਹਦੇ ਬੁਢਲਾਡੇ ਦੀ ਐਂਟਰੀ ਤੋਂ ਪਹਿਲਾਂ ਆਹ ਪੈਟਰੋਲ ਪੰਪ ਹੈ ਸਾਹਮਣੇ। ਆਹ ਲੋਕੇਸ਼ਨ ਹੈ, ਲੋਕੇਸ਼ਨ ਤੁਸੀਂ ਨੋਟ ਕਰ ਲਓ ਕਿਉਂਕਿ ਤੁਸੀਂ ਇੱਥੇ ਆਉਣਾ ਹੀ ਆਉਣਾ ਹੈ। ਆਜੋ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਮਿਲਦਾ ਕੀ ਹੈ ਇੱਥੇ। ਪਹਿਲਾਂ ਤੁਸੀਂ ਆਹ ਸਾਰੇ ਸਟੋਰ ਦੇ ਦਰਸ਼ਨ ਕਰ ਲਓ ਜੀ। ਸਭ ਤੋਂ ਵੱਡੀ ਗੱਲ, ਇੱਕ ਗੱਲ ਨੋਟ ਕਰ ਲਿਓ, ਜਿਹੜਾ ਵੀ ਬੰਦਾ ਕੋਈ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦਾ, ਨਵਾਂ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦਾ, ਕੋਈ ਬੇਰੁਜ਼ਗਾਰ ਹੈ, ਕਿਸੇ ਨੇ ਦੁਕਾਨ ਕਰਨੀ ਹੈ, ਉਹ ਬੰਦੇ ਖਾਸ ਕਰਕੇ ਵੀਡੀਓ ਦੇਖ ਲਿਓ ਤੇ ਉਹਨਾਂ ਤੱਕ ਪਹੁੰਚਦੀ ਵੀ ਕਰ ਦਿਓ ਜੇ ਤੁਹਾਡਾ ਕੋਈ ਮਿੱਤਰ ਪਿਆਰਾ ਭਾਈ ਵਿਹਲਾ ਫਿਰਦਾ ਹੈ, ਠੀਕ ਹੈ। ਤੇ ਆਹ ਬਾਈ ਆਪਣੇ ਨਾਲ ਹੈ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ। ਤੇ ਨਾਲੇ ਪਹਿਲਾਂ ਮਾੜੀ ਜਿਹੀ ਜਾਣਕਾਰੀ ਇਹ ਦੇ ਦੇ ਬਾਈ ਵੀ ਜੇ ਕੋਈ ਨਵਾਂ ਬੰਦਾ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦਾ ਹੈ, ਠੀਕ ਹੈ, ਉਹਦੇ ਤੱਕ ਤੁਸੀਂ ਸਮਾਨ ਕਿੱਥੇ ਤੱਕ ਪਹੁੰਚਦਾ ਕਰੋਗੇ ਤੇ ਉਹਨੂੰ ਕੋਈ ਅਲੱਗ ਤੋਂ ਡਿਸਕਾਊਂਟ ਦਿਓਗੇ ਜਾਂ ਨਹੀਂ?
ਅਲੱਗ ਤੋਂ ਡਿਸਕਾਊਂਟ ਮਿਲੂਗਾ ਜੀ, ਆਲ ਇੰਡੀਆ ਜਿੱਥੇ ਮਰਜ਼ੀ ਮੰਗਾ ਲੇ।
ਆਲ ਇੰਡੀਆ ਦੇ ਵਿੱਚ ਡਿਲੀਵਰੀ ਹੈ ਸਮਾਨ ਦੀ, ਅਲੱਗ ਤੋਂ ਉਹ ਬੰਦੇ ਨੂੰ ਡਿਸਕਾਊਂਟ ਮਿਲੂਗਾ ਜਿਹੜਾ ਬੰਦਾ ਦੁਕਾਨਦਾਰੀ ਕਰਨਾ ਚਾਹੁੰਦਾ। ਇੱਕ ਚੀਜ਼ ਬਾਈ ਹੋਰ ਦੱਸ ਦੇ, ਜੇ ਕਿਸੇ ਨੇ ਮੰਨ ਲਓ ਇੱਕ ਚੀਜ਼ ਲੈਣੀ ਹੈ, ਮੰਨ ਲਓ ਮੈਂ ਪਿੰਡ ਦੇ ਵਿੱਚੋਂ ਆ, ਮੈਨੂੰ ਸਿਰਫ ਚੀਜ਼ ਹੀ ਇੱਕ ਚਾਹੀਦੀ ਹੈ, ਮੈਂ ਕਹਿੰਦਾ ਵੀ ਆਹ ਮੈਨੂੰ ਟੇਬਲ ਚਾਹੀਦਾ ਜਾਂ ਮੈਨੂੰ ਆਹ ਮੰਜਾ ਚਾਹੀਦਾ ਜਾਂ ਕੋਈ ਅਲਮਾਰੀ ਚਾਹੀਦੀ ਹੈ ਜਾਂ ਏਸੀ ਚਾਹੀਦਾ, ਕੱਲੀ ਆਈਟਮ ਦੇ ਦੋਗੇ?
ਮਿਲ ਜੂ, ਮਿਲ ਜੂ।
ਲੈ ਬਾਈ, ਇੱਕ ਆਈਟਮ ਵੀ ਦੇ ਦੇਣਗੇ ਤੇ 1000 ਆਈਟਮ ਵੀ ਦੇ ਦੇਣਗੇ। ਚੀਜ਼ਾਂ ਜਿਹੜੀਆਂ ਮਰਜ਼ੀ ਲੈ ਲਓ, ਵੀਡੀਓ ਦੇਖ ਲਓ ਤੇ ਆਪਾਂ ਦਿਖਾਉਂਦੇ ਆ ਇਹਨਾਂ ਕੋਲੇ ਮਿਲਦਾ ਕੀ ਕੀ ਹੈ। ਆ ਜਾ ਬਾਈ ਫਿਰ ਅੱਗੇ। ਹਾਂਜੀ ਬਾਈ, ਸ਼ੁਰੂ ਇੱਥੋਂ ਕਰਦੇ ਹਾਂ ਆਪਾਂ।
ਮੰਜਾ ਜੀ ਜਿਵੇਂ।
ਸਭ ਤੋਂ ਪਹਿਲਾਂ ਤਾਂ ਫੋਲਡੇਬਲ ਮੰਜੇ ਨੇ ਜੀ ਇਹਨਾਂ ਕੋਲੇ, ਠੀਕ ਹੈ ਜੀ। ਇਹ ਵੀ ਬਾਈ 80% ਡਿਸਕਾਊਂਟ ਤੇ ਨੇ?
80% ਤੇ MRP।
ਤੇ ਆਹ ਟੇਬਲ ਬਾਈ?
ਆਹ ਟੇਬਲ ਆ ਜੀ, ਇਹ ਵੀ 80%।
ਇਹ ਵੀ 80% ਡਿਸਕਾਊਂਟ ਤੇ।
MRP।
ਤੇ ਇੱਕ ਚੀਜ਼ ਬਾਈ ਹੋਰ ਦੱਸ, ਸਾਰਾ ਜਿੰਨਾ ਵੀ ਆਪਣੇ ਕੋਲੇ ਸਮਾਨ ਹੈ, ਇਹ ਕੰਪਨੀਆਂ ਦਾ ਹੀ ਹੈ, ਬ੍ਰਾਂਡ ਮਾਲ ਹੈ ਜਮਾ?
ਕੰਪਨੀ ਲਓ ਤੁਸੀਂ ਇਹ ਤੇ ਫੋਕਸ ਕਰੋ ਜੀ, ਪਤਾ ਹੀ ਲੱਗ ਜੂ।
ਕਰ ਬਾਈ। ਨੀਲ ਕਮਲ ਕੰਪਨੀ ਦਾ ਮੇਜ਼ ਹੈ ਬਾਈ ਇਹ ਟੇਬਲ ਹੈ ਜਿਹੜਾ ਤੁਸੀਂ ਦੇਖ ਲਓ, ਪਲਾਸਟਿਕ ਦਾ, ਇਹ ਟੁੱਟਣਾ ਨਹੀਂ ਕੋਈ ਵੀ, ਇਹਦਾ ਗਾਰੰਟੀ ਵਾਰੰਟੀਆਂ ਓਕੇ ਨੇ ਕੰਮ।
ਤੇ ਬਾਈ ਆਹ ਕੁਰਸੀਆਂ ਪਈਆਂ ਨੇ, ਇਹ ਵੀ ਸਾਰੀਆਂ ਵਿਕਾਊ ਨੇ ਆਪਣੇ ਕੋਲੇ?
ਹਾਂ, ਇਹ ਸੈਂਪਲ ਦੇ ਤੌਰ ਤੇ ਇਹਦੀ ਕੁਆਂਟੀਟੀ ਮਿਲ ਜੂਗੀ ਜਿੰਨੀ ਕਸਟਮਰ ਨੂੰ।
ਜਿੰਨੀ ਕਸਟਮਰ ਨੂੰ ਕਿੰਨੀ ਵੀ ਕੁਆਂਟੀਟੀ ਚਾਹੀਦੀ ਹੈ, ਚਾਹੇ ਤੁਹਾਨੂੰ ਇੱਕ ਨਾਲ ਦੀ 1000 ਕੁਰਸੀ ਚਾਹੀਦੀ ਹੈ, 1000 ਵੀ ਦੇ ਦੇਣਗੇ, ਠੀਕ ਹੈ, 2000 ਚਾਹੀਦੀ ਹੈ, ਉਹ ਵੀ ਪ੍ਰੋਵਾਈਡ ਕਰਾ ਦੇਣਗੇ। ਤੇ ਬਾਈ ਇੱਕ ਤੁਹਾਡੇ ਕੋਲੇ ਸਭ ਤੋਂ ਵੱਖਰੀ ਆਈਟਮ ਇਹ ਹੈ ਵੀ ਬੈੱਡ ਹੈ ਜਿਹੜੇ ਤੁਹਾਡੇ ਕੋਲੇ, ਮੈਂ ਸੁਣਿਆ ਵੀ ਫਰੀ 'ਚ ਹੀ ਚੁਕਾ ਦਿੰਦੇ ਹੋ ਤੁਸੀਂ। ਇਹਦਾ ਰੇਟ ਦੱਸ ਮੈਨੂੰ ਕੀ ਹੈ?
3500 ਰੁਪਏ ਦਾ ਬੈੱਡ ਹੈ ਜੀ।
3500 ਰੁਪਏ ਦਾ ਬੈੱਡ। ਲੈ ਬਾਈ, ਬੈੱਡ 3500 ਦਾ ਅੱਜ ਤੱਕ ਤੁਸੀਂ ਕਿਸੇ ਦੁਕਾਨ ਤੇ ਨਾ ਦੇਖਿਆ ਨਾ ਸੁਣਿਆ। 3500 ਰੁਪਏ ਦਾ ਬੈੱਡ ਹੈ ਇਹ। ਆਹ ਬੈੱਡ ਵੀ 3500 ਦਾ, ਆਹ ਵੀ 3500 ਦਾ। ਤੇ 3500 ਦੇ ਬੈੱਡ ਨਾਲ ਦੋ ਆਈਟਮਾਂ ਇਹਦੇ ਫਰੀ ਵੀ ਦਿੰਦੇ ਨੇ ਨਾਲ, ਉਹ ਰੈਕ ਜੇ ਫਰੀ ਦਿੰਦੇ ਆ।
ਬੈੱਡ ਸਾਈਡ ਸੈਟੀਆਂ ਬਿਲਕੁਲ ਫ੍ਰੀ ਨੇ।
ਆਹ ਵੀ ਸਾਰੇ ਰੇਟ ਸੇਮ ਹੀ ਹੈ ਬਾਈ ਇਹਨਾਂ ਦਾ ਵੀ?
ਰੇਟ ਸੇਮ ਹੈ ਜੀ। ਆ ਜਿਵੇਂ ਆ ਗਈ ਹੁਣ ਇਸ ਤੋਂ ਬਾਅਦ ਆਪਣੇ ਕੋਲੇ ਮੰਨ ਲਓ ਆਹ ਬਾਕਸ ਬੈੱਡ।
ਹਾਂਜੀ।
ਇਹ 5000 ਰੁਪਏ ਦਾ ਜੀ।
ਇਹ 5000 ਰੁਪਏ।
ਹਾਂ, ਇਹਦੇ ਨਾਲ ਵੀ ਦੋ ਬੈੱਡ ਸਾਈਡ ਸੈਟੀਆਂ ਫ੍ਰੀ ਨੇ।
ਠੀਕ ਹੈ ਜੀ। ਤੇ ਆਪਣੇ ਕੋਲੇ ਬਾਈ ਜਿਹੜੇ ਏਸੀ ਪਏ ਨੇ, ਆ ਜਿਵੇਂ ਏਸੀਆਂ ਦਾ ਸਟਾਕ ਪਿਆ ਹੈ, ਤੇ ਮੈਨੂੰ ਇਹ ਦਿਖਾ ਮਾੜਾ ਜਿਹਾ ਵੀ ਇਹ 3 ਸਟਾਰ ਹੈ ਕਿ 5 ਸਟਾਰ ਨੇ?
ਇਹ 3 ਸਟਾਰ ਆਈ ਆਪਣੇ ਕੋਲੇ।
3 ਸਟਾਰ ਏਸੀ ਨੇ ਮਿੱਤਰੋ, ਗੋਦਰੇਜ ਦੇ ਏਸੀ ਨੇ। ਤੇ ਬਾਈ ਬਾਜ਼ਾਰ ਦੇ ਵਿੱਚ ਕੀਮਤ ਕਿੰਨੀ ਹੈ ਇਹਨਾਂ ਦੀ?
35,000 ਰੁਪਏ ਕੀਮਤ ਹੈ ਜੀ ਬਾਜ਼ਾਰ ਦੇ ਵਿੱਚ।
ਹਾਂ।
ਆਪਣੇ ਕੋਲ ਸਿਰਫ 29,699 ਰੁਪਏ ਦਾ ਏਸੀ ਹੈ।
35,000 ਦੀ ਬਾਜ਼ਾਰ ਦੇ ਵਿੱਚ ਕੀਮਤ ਹੈ ਮਿੱਤਰੋ 3 ਸਟਾਰ ਏਸੀ ਦੀ। ਇਹ ਬਾਈ ਹੋਰੀ 29,699 ਦਾ ਦੇ ਦੇਣਗੇ। ਜੇ ਕੋਈ ਨਵੀਂ ਦੁਕਾਨ ਕਰਨਾ ਚਾਹੁੰਦਾ ਉਹਦੇ ਵਾਸਤੇ ਵੀ?
ਉਹਦੇ ਵਾਸਤੇ ਵੀ ਉਹਨੂੰ ਹੋਰ ਡਿਸਕਾਊਂਟ ਦੇ ਦਾਂਗੇ।
ਉਹ ਬੰਦੇ ਨੂੰ ਹੋਰ ਡਿਸਕਾਊਂਟ ਦੇ ਦੇਣਗੇ ਜਿਹੜਾ ਇੱਥੋਂ ਇਕੱਠੇ ਏਸੀ ਲੈ ਕੇ ਜਾਊਗਾ। ਤੇ ਇੱਕ ਚੀਜ਼ ਬਾਈ ਆਹ ਦਿਖਾ ਮਾੜੀ ਪਰਚੀ, ਐਂ ਦੱਸ ਦੇ ਬਾਈ, ਜਦੋਂ ਪੁਰਾਣੇ ਤਾਂ ਨਹੀਂ ਹੈਗੇ ਕਿਤੇ ਤੁਸੀਂ ਉਹੀ 87 ਮਾਡਲ ਚੁਕਾ ਦੋ?
ਨਵੀਂ ਮੈਨੂਫੈਕਚਰਿੰਗ ਹੈ ਜੀ। ਕੂਲਿੰਗ ਕਪੈਸਿਟੀ 5300 ਹੈ। ਆਹ ਦੇਖੋ ਜੀ, ਬਾਕੀ ਮੈਂਸ਼ਨ ਆ ਸਾਰਾ ਕੋਪਰ ਦਾ ਬਣਿਆ ਹੋਇਆ।
ਠੀਕ ਹੈ ਜੀ।
ਕੋਪਰ ਬਾਈਂਡਿੰਗ ਆ ਸਾਰੀ।
ਗਾਰੰਟੀ ਵਾਰੰਟੀ ਇਹਨਾਂ ਦੀ ਸੇਮ ਰਹੂਗੀ ਬਾਈ ਕੰਪਨੀ ਵੱਲੋਂ?
ਸੇਮ ਰਹੂਗੀ।
ਫਿਟਿੰਗ ਵੀ ਕੰਪਨੀ ਵਾਲੀ ਕਰਕੇ ਆਉਂਦੇ ਆ, ਉਹ ਸਾਰਾ ਕੁਝ ਬਿੱਲ ਬਣੂਗਾ ਇਹਦਾ ਪੱਕਾ?
ਪੱਕਾ।
ਪੱਕੇ ਬਿੱਲ ਤੇ ਨੇ ਬਾਈ, GST ਤੇ। ਕੋਈ ਇਹ ਨਾ ਸੋਚੇ ਸਕ੍ਰੈਪ ਦਾ ਮਾਲ ਹੈ ਜਾਂ ਅੱਜ ਕੱਲ ਜਿਹੜਾ ਕੁਝ ਚੱਲ ਰਿਹਾ ਹੈ, ਠੀਕ ਹੈ, ਉਹ ਨਹੀਂ ਹੈਗਾ। ਜਮਾ ਡੱਬਾ ਬੰਦ ਪੀਸ ਸਾਰਾ। ਤੁਸੀਂ ਆਹ ਦੇਖ ਲਓ, ਇੰਨੇ ਸਸਤੇ ਏਸੀ ਕਿਤੇ ਵੀ ਨਹੀਂ ਮਿਲਣੇ ਤੁਹਾਨੂੰ। ਆਹ ਡੱਬਿਆਂ 'ਚ ਕੀ ਪਿਆ ਬਾਈ ਵੱਡਿਆਂ 'ਚ?
ਇਹਦੇ ਵਿੱਚ ਰਿਵੋਲਵਿੰਗ ਚੇਅਰਾਂ ਨੇ ਤੇ ਇਸ ਤੋਂ ਬਾਅਦ ਆਪਣੇ ਕੋਲ ਸਟੱਡੀ ਟੇਬਲ ਆ ਗਏ।
ਜੀ। ਹਾਂਜੀ ਬਾਈ।
ਆ ਸਾਰੇ।
ਆਹ ਰੈਕ ਜੇ ਕਾਹਦੇ ਵਾਸਤੇ ਆ ਪਏ ਆ ਜਿਹੜੇ?
ਆਹ ਆਪਣਾ LCD ਦੇ ਨੀਚੇ ਲੱਗਦੇ ਨੇ।
ਇਹ LCD ਵਾਲੇ ਆ।
LED ਦੇ ਨੀਚੇ, ਉਹਨਾਂ ਦੇ ਨੀਚੇ ਲੱਗਦੇ ਨੇ।
ਠੀਕ ਹੈ ਜੀ। ਤੇ ਆਹ ਆਪਣੇ ਕੋਲ ਇੱਧਰ ਪਏ ਆ ਡਾਈਨਿੰਗ ਟੇਬਲ।
ਹਾਂਜੀ।
ਇਹ ਵੀ ਬਿਲਕੁਲ ਮਿੱਤਰੋ ਤੁਹਾਨੂੰ ਜਮਾ ਐਨ ਸਸਤੇ ਭਾਈ ਦੇ ਦੇਣਗੇ ਇਹ। ਮੈਂ ਜਦੋਂ ਇਹਨਾਂ ਕੋਲ ਰੇਟ ਪਤਾ ਕਰਿਆ ਨਾ ਆ ਕੇ, ਅਸੀਂ ਵੀ ਹੈਰਾਨ ਰਹਿ ਗਏ, ਕਿਉਂਕਿ ਬਾਜ਼ਾਰ ਦੇ ਵਿੱਚ 15 ਤੋਂ 20 ਹਜ਼ਾਰ ਦੀ ਆਈਟਮ ਇਹ ਮਿਲਦੀ ਹੈ ਆਪਾਂ ਨੂੰ, ਪਰ ਇਹ ਬਾਈ ਕਹਿੰਦਾ ਅਸੀਂ ਤਾਂ ਜਮਾਂ ਸਸਤੇ ਵਾਂਗੂ ਚੁਕਾ ਦਿੰਦੇ। ਬਾਈ ਦੱਸੀ ਇਹਨਾਂ ਦਾ ਰੇਟ ਕੀ ਹੈ ਫਿਰ ਇਹਦਾ, ਇਹਦਾ ਕੀ ਰੇਟ ਹੈ?
ਇਹ 8500 ਰੁਪਏ ਦਾ ਸਿਰਫ।
8500 ਰੁਪਏ ਦਾ ਵਿਦ 6 ਕੁਰਸੀਆਂ।
6 ਕੁਰਸੀਆਂ ਜੀ।
6 ਕੁਰਸੀਆਂ ਵਾਲਾ 8500 ਦਾ। ਤੇ ਆਹ ਵਿਆਹ ਵਾਲੀਆਂ ਅਲਮਾਰੀਆਂ ਵੀ ਪਈਆਂ ਨੇ ਬਾਈ, ਇਹਨਾਂ ਦਾ ਕੀ ਰੇਟ ਹੈ?
ਜਿਵੇਂ ਆਹ ਵਿਆਹ ਵਾਲੀ ਅਲਮਾਰੀ ਕਹਿੰਦੇ, ਜਿਵੇਂ ਆਹ ਪਈ ਹੈ ਜੀ ਅਲਮਾਰੀ। ਆਹ ਟੂ ਡੋਰ ਅਲਮਾਰੀ ਹੈ ਜੀ। ਕੁਆਲਿਟੀ ਚੈੱਕ ਕਰ ਲਓ, ਬੰਦਾ ਨਹੀਂ ਕਹਿੰਦਾ ਕੁਆਲਿਟੀਆਂ ਆਏ ਆ ਉਹ ਬਾਈ।
ਜੀ ਬਾਈ।
ਤੇ ਇਹ ਸਿਰਫ 4500 ਰੁਪਏ ਦੀ ਹੈ।
4500 ਦੀ।
ਇਹਦੇ ਨਾਲ ਇੱਕ ਬੈੱਡ ਸਾਈਡ ਸੈੱਟੀ ਫ੍ਰੀ ਹੈ।
ਠੀਕ ਹੈ ਜੀ।
ਇਹਦੇ ਨਾਲ ਵੀ।
ਇਹਦੇ ਨਾਲ ਵੀ। ਆਹ ਆ ਗਈ ਜਿਵੇਂ ਬਾਈ, ਇਹ ਤਾਂ ਬਹੁਤ ਲੰਮੀ ਚੌੜੀ ਜੀ, ਚਾਰ ਕੋਨੇ ਵਾਲੀ।
ਪੱਲੇ ਵਾਲੀ ਹੈਗੀ ਜੀ। ਇਹਦੇ ਨਾਲ ਵੀ ਆਪਣੀ ਇੱਕ ਬੈੱਡ ਸੈੱਟੀ, ਇੱਕ ਬੀਨ ਬੈਗ ਫ੍ਰੀ ਹੈ।
ਠੀਕ ਹੈ ਜੀ।
ਜੇ ਦੋ ਬੰਦਾ ਲੈਂਦਾ, ਦੋ ਬੀਨ ਬੈਗ, ਦੋ ਸੈਟੀਆਂ ਨੇ।
ਠੀਕ ਹੈ ਜੀ।
ਇਹਦੇ ਵਿੱਚ ਹੋਰ ਡਿਸਕਾਊਂਟ ਹੋ ਜਾਊਗਾ ਜੀ। ਜੇ ਤੁਹਾਡੀ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, ਸਾਡਾ ਪੇਜ ਫੋਲੋ ਕਰਕੇ ਆਉਂਦਾ, 10% ਐਕਸਟਰਾ ਡਿਸਕਾਊਂਟ ਦੇ ਦਾਂਗੇ।
10% ਕਹਿੰਦਾ ਹੋਰ ਦੇ ਦਾਂਗੇ ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਆਓਗੇ। ਇਹ ਤਾਂ ਯਾਰ ਬਹੁਤ ਵੱਡੀ ਗੱਲ ਕਹਿਤੀ।
ਆ ਜਾ ਬਾਈ, ਅੱਗੇ ਆ ਜਾ। ਘੁੰਮਣ ਵਾਲੀਆਂ ਕੁਰਸੀਆਂ ਪਈਆਂ ਨੇ ਬਾਈ, ਹਰੇਕ ਪ੍ਰਕਾਰ ਦੀ ਕੁਰਸੀ ਹੈ। ਪਹਿਲਾਂ ਤਾਂ ਮਾੜੀ ਜਿਹੀ ਬਾਈ ਗੱਗੀ ਕੈਮਰੇ ਨਾਲ ਨਿਗਾਹ ਮਰਾ ਦੇ ਕੁਰਸੀਆਂ ਤੇ, ਫੇਰ ਆਪਾਂ ਇਹਦੀ ਗੱਲਬਾਤ ਕਰਦੇ ਹਾਂ, ਕਿਉਂਕਿ ਹਰੇਕ ਬੰਦੇ ਦਾ ਸੁਪਨਾ ਹੈ ਵੀ ਮੈਂ ਆਹ ਘੁੰਮਣ ਵਾਲੀ ਕੁਰਸੀ ਤੇ ਬੈਠਾਂ। ਤੇ ਕੁਰਸੀ ਦੀ ਲੜਾਈ ਤੁਹਾਨੂੰ ਪਤਾ ਹੈ ਲਗਭਗ 47 ਤੋਂ ਬਾਅਦ ਚੱਲੀ ਜਾਂਦੀ ਹੈ, ਠੀਕ ਹੈ। ਉਦੋਂ ਪਹਿਲਾਂ ਅੰਗਰੇਜ਼ ਬਥੇਰੇ ਮਰੇ ਨੇ ਕੁਰਸੀ ਪਿੱਛੇ। ਆ ਜਾ ਬਾਈ, ਕੁਰਸੀਆਂ ਦਿਖਾ ਦੇ। ਆਹ ਵੀ ਪਈਆਂ ਨੇ, ਆਹ ਸਿਰ ਜੇ ਲਾਉਣ ਵਾਲੀਆਂ ਕੁਰਸੀਆਂ, ਬੜੀਆਂ ਘੈਂਟ ਘੈਂਟ ਸੋਹਣੀਆਂ। ਤੇ ਬਾਈ ਇਹ ਵੀ ਸਾਰੀਆਂ ਕੰਪਨੀ ਦੀਆਂ ਨੇ?
ਹਾਂ, ਸਾਰੀ ਕੰਪਨੀ ਦੀ ਹੋਊਗੀ ਜੀ ਇਹ। ਜੀ। ਇਹਦੇ ਵਿੱਚ 65% ਲੈਸ ਕਰ ਦਾਂਗੇ MRP ਤੋਂ।
65% ਇਹਤੇ ਵੀ ਲੈਸ ਹੈ। ਕਿੰਨੇ ਕੁ ਦੀ ਬਣੂਗੀ ਇਹ ਜੇ ਆਪਾਂ ਆਹ 65% ਲੈਸ ਤੇ
ਮੰਨ ਲਓ ਜੀ, ਜਿਹੜੀ 20,000 ਵਾਲੀ ਕੁਰਸੀ ਆ, ਤੁਹਾਨੂੰ ਸਾਰੀ 7000 ਚ ਰਹਿ ਜਾਊਗੀ।
20,000 ਦੀ ਕੁਰਸੀ 7000 ਦੀ ਮਿਲ ਜੂਗੀ। ਬਹੁਤ ਵੱਡਾ ਡਿਸਕਾਊਂਟ ਹੈ, ਐਡਾ ਡਿਸਕਾਊਂਟ ਕਿਸੇ ਪੰਜਾਬ 'ਚ ਹੈ ਨਹੀਂ। ਤੇ ਬਾਈ ਇੱਕ ਚੀਜ਼ ਐਂ ਦੱਸ, ਡਿਲੀਵਰੀਆਂ ਕਿੱਥੇ ਕਿੱਥੇ ਤੱਕ ਜਾਂਦੀਆਂ ਨੇ ਤੁਹਾਡੀਆਂ, ਪਹਿਲਾਂ ਇਹ ਦੱਸ ਦੇ।
ਆਲ ਇੰਡੀਆ ਜਾਂਦੇ, ਜਿਵੇਂ ਹੁਣ ਮੁਜ਼ੱਫਰਨਗਰ ਜਾ ਰਿਹਾ ਸਾਡਾ ਮਾਲ।
ਮੁਜ਼ੱਫਰਨਗਰ। ਆਹ ਦੇਖ ਲਓ ਬਾਈ, ਮੁਜ਼ੱਫਰਨਗਰ, ਜਮਨਾ ਨਗਰ, ਉਹ ਹਰਿਦੁਆਰ ਕੋਲੇ ਹੈ, ਅੰਬਾਲਾ ਟੱਪ ਕੇ। ਇੱਧਰ ਬਾਈ ਰਾਜਸਥਾਨ।
ਜੈਪੁਰ ਤੱਕ ਜਾ ਰਿਹਾ ਜੀ ਇੱਧਰ। ਇੱਧਰੋਂ ਆਪਣਾ ਜਾ ਰਿਹਾ ਬਠਿੰਡਾ, ਲੁਧਿਆਣਾ।
ਠੀਕ ਹੈ ਜੀ।
ਇੱਧਰ ਫਰੀਦਕੋਟ, ਸਾਰਾ ਪੰਜਾਬ 'ਚ ਕਾਫੀ ਜਗ੍ਹਾ ਤੇ ਜਾ ਰਿਹਾ, ਹਰਿਆਣਾ ਜਾ ਰਿਹਾ।
ਜੀ। ਹਾਂ। ਤੇ ਇੱਕ ਚੀਜ਼ ਬਾਈ ਹੋਰ ਨੋਟ ਕਰ ਲਿਓ, ਤੁਸੀਂ ਬਾਈ ਸਾਹਮਣੇ ਵੀ ਚੀਜ਼ ਬਣਾ ਕੇ ਦੇ ਦੋਗੇ? ਜੇ ਮੰਨ ਲਓ ਆਹ ਕੁਰਸੀ ਹੈ, ਇਹ ਮੈਂ ਲੈਣੀ ਹੈ, ਮੈਨੂੰ ਪਤਾ ਵੀ ਇਹ 'ਚ ਪਤਾ ਨਹੀਂ ਵਿੱਚ ਤੁਸੀਂ ਕੀ ਪਾਇਆ, ਸਾਹਮਣੇ ਬਣਾ ਕੇ ਦੇ ਦਿਓਗੇ?
ਹਾਂਜੀ, ਹਾਂਜੀ, ਇਹ ਕੰਪਨੀ ਦੀ ਹੁੰਦੀ ਹੈ ਜੀ।
ਕੰਪਨੀ ਦੀ।
ਆਪਣੇ ਕੋਲੇ ਆਪਾਂ ਇੰਸਟਾਲੇਸ਼ਨ ਹੁੰਦੀ ਹੈ ਕਿ ਆਪਾਂ ਉਹ ਕਰਕੇ ਦੇ ਦਾਂਗੇ ਕਸਟਮਰ ਦੇ ਬਿਲਕੁਲ
ਇਹ ਬੰਦਿਆਂ ਕੋਲੇ ਬਾਈ ਸਮਾਨ ਆਉਂਦਾ ਸਾਰਾ, ਅਲੱਗ-ਅਲੱਗ ਪੁਰਜੇ ਆਉਂਦੇ ਨੇ, ਐਂ ਹੈ ਨਾ ਬਾਈ ਗੱਲ? ਇਹ ਫਿੱਟ ਕਰਦੇ ਆ ਇਕੱਲਾ ਇੱਥੇ, ਫਿਟਿੰਗ ਕਰਕੇ ਉਦੋਂ ਬਾਅਦ ਇਹ ਮਾਲ ਚੁਕਾਉਂਦੇ ਆ। ਠੀਕ ਹੈ, ਇਹਨਾਂ ਨੇ ਆਫਰ ਲਾਈ ਹੈ ਵੀ ਕੋਈ ਵੀ ਲਿਜਾ ਸਕਦਾ, ਖੁੱਲ੍ਹੇ ਦਿਲ ਕਰਤੇ ਇਹਨਾਂ ਨੇ, ਵੱਡਾ ਜਿਗਰਾ ਦਿਖਾਇਆ। ਕੁਰਸੀਆਂ ਦੇਖੋ ਪਹਿਲਾਂ ਤੁਸੀਂ, ਉਹ ਕੁਰਸੀ ਪਈ ਹੈ ਇੱਕ, ਆਹ ਵੀ ਬਹੁਤ ਸੋਹਣੀ ਆਈਟਮ ਹੈ ਬਾਈ। ਆਹ ਕੀ ਚੀਜ਼ ਹੈ?
ਆਹ ਕਸਟਮਰ ਨੂੰ ਦੇਖਦੇ ਲੱਗਦਾ ਜੀ 7-8 ਹਜ਼ਾਰ ਰੁਪਏ ਦੀ ਚੇਅਰ ਹੈ ਇਹ।
ਹਾਂ, ਇਹ ਦੇਖਣ ਨੂੰ ਤਾਂ ਮੈਨੂੰ ਲੱਗਦਾ ਵੀ ਘੱਟੋ ਘੱਟ 5 ਤੋਂ 7000 ਰੁਪਏ ਤੁਸੀਂ ਮੰਗੋਗੇ ਇਹਦਾ।
ਇਹ ਸਿਰਫ 2300 ਰੁਪਏ ਦੀ ਹੈ ਜੀ।
2300 ਰੁਪਏ ਦੀ। ਲੈ, ਇਹ ਤਾਂ ਚਾਹੇ ਲੱਤਾਂ ਲੰਮੀਆਂ ਕਰ ਲਓ ਤੇ ਜਿਵੇਂ ਮਰਜ਼ੀ, ਇਹ ਤਾਂ ਫੋਲਡ ਫੂਲਡ ਜਿਹੀ ਵੀ ਹੁੰਦੀ ਹੈ, ਹਨਾ ਬਾਈ?
ਹਾਂਜੀ, ਹਾਂਜੀ।
ਲੈ ਵੀ, ਇਹ ਵੀ ਬਹੁਤ ਤਕੜੀ ਆਈਟਮ ਹੈ। ਇੱਕ ਬਾਈ ਆਹ ਦਿਖਾ ਮੈਨੂੰ, ਜਿਹੜੇ ਆ ਪਾਣੀ ਵਾਲੇ ਪਏ ਆ ਆਪਣੇ ਕੋਲ, ਜਿਵੇਂ ਆਹ ਵਾਟਰ ਕੂਲਰ, ਇਹਨਾਂ ਦੀ ਬੜੀ ਲੋੜ ਹੈ ਅੱਜ ਕੱਲ੍ਹ।
ਇਹ ਆਪਣੇ ਕੋਲ ਇੱਧਰ ਦਿਖਾ ਦਿੰਦੇ।
ਆਹ ਦਿਖਾ ਬਈ, ਇੱਧਰਲੇ ਪਾਸੇ ਦਿਖਾ ਦੇ। ਹਾਂਜੀ ਬਾਈ, ਇਹ ਕੀ ਰੇਟ 'ਚ ਦੇ ਦੋਗੇ? ਬਾਜ਼ਾਰ ਦੇ ਵਿੱਚ ਆਪਾਂ ਨੂੰ 7-8 ਹਜ਼ਾਰ, 8000, 9000 ਰੁਪਏ ਦਾ ਬੋਲਿਆ ਜਾਂਦਾ ਹੈ।
5000 ਰੁਪਏ 'ਚ ਦੇ ਦਾਂਗੇ ਸਿਰਫ।
5000 'ਚ। ਕਪੈਸਿਟੀ ਕਪੂਸਿਟੀ ਦਾ ਤਾਂ ਫਰਕ ਹੁੰਦਾ ਬਾਈ ਜਾਂ ਸੇਮ ਹੀ ਹੁੰਦਾ?
ਬਾਜ਼ਾਰ ਵਾਲੀ ਕਪੈਸਿਟੀ ਸੇਮ ਹੋਊ, ਬਾਕੀ ਇਹ ਸਾਰਾ ਫ੍ਰੀਜ਼ਰ ਵਾਲਾ ਹੋਊਗਾ ਜੀ।
ਥੱਲੇ ਬਾਈ ਜੀ ਫਰਿੱਜ ਹੁੰਦਾ ਇਹਦੇ, ਠੀਕ ਹੈ। ਬਲੂ ਸਟਾਰ, ਵੋਲਟਾਸ, ਪੂਰੀਆਂ ਬ੍ਰਾਂਡ ਕੰਪਨੀਆਂ ਨੇ ਜਿਹੜੀਆਂ ਇੰਡੀਆ ਦੇ ਵਿੱਚ ਇਸ ਟਾਈਮ ਟ੍ਰੈਂਡ ਕਰ ਰਹੀਆਂ ਨੇ। ਮਾਲ ਇਹਦਾ ਉਹਨਾਂ ਕੰਪਨੀਆਂ ਦਾ ਮਾਲ ਹੈ। ਹੋਰ ਬਾਈ ਅੰਦਰ ਕੀ ਕੀ ਪਿਆ, ਇੱਧਰ ਦਿਖਾਓਗੇ ਮਾੜਾ ਜਿਹਾ?
ਦਿਖਾਉਂਦੇ।
ਆ ਜਾਓ ਜੀ। ਤੁਸੀਂ ਕੋਈ ਵੀ ਪ੍ਰੈਸ ਟੇਬਲ ਵਗੈਰਾ, ਇਹ ਵੀ ਸਾਰੇ ਮਿਲਦੇ ਆ ਬਾਈ ਆਪਣੇ ਕੋਲੇ?
ਹਾਂਜੀ।
ਲਗਭਗ ਬਾਈ ਘਰਾਂ 'ਚ ਵਰਤਿਆ ਜਾਣ ਵਾਲਾ ਟੋਟਲ ਸਮਾਨ ਮਿਲਦਾ। ਆਹ ਸ਼ੀਸ਼ੇ ਜਿਹੇ ਕੀ ਨੇ ਬਾਈ, ਆਹ ਪਏ ਆ ਜਿਹੜੇ? ਆਹ ਦਿਖਾਈਂ ਮਾੜਾ ਜਿਹਾ। ਆਹ ਕੀ ਚੀਜ਼ ਹੈ? ਲੈ ਆ ਜਾਓ ਬਾਈ। ਸ਼ੀਸ਼ਾ ਇਹ। ਆ ਇੱਥੇ ਰੱਖ, ਇਹ ਤਾਂ ਆਈਟਮ ਹੀ ਬੜੀ ਤਕੜੀ ਹੈ ਬਾਈ।
ਇਹ ਰਾਇਲ ਜਿਹੀ ਚੀਜ਼ ਹੈ ਜੀ ਬਿਲਕੁਲ।
ਹਾਂ।
ਇਹ ਆਪਾਂ ਕਹਿ ਦਿੰਦੇ ਜਿਵੇਂ ਫਾਈਵ ਸਟਾਰ ਹੋਟਲ ਜਾਂ ਰਾਜੇ ਮਹਾਰਾਜਿਆਂ ਵਾਲੇ ਲੱਗੇ ਹੁੰਦੇ ਸੀ ਰੂਮ 'ਚ।
ਹਾਂਜੀ ਬਾਈ।
ਇਹ ਸਿਰਫ ਆਪਾਂ 3000 ਰੁਪਏ 'ਚ ਦੇ ਦਾਂਗੇ।
3000 ਰੁਪਏ 'ਚ ਆਹ ਦੇ ਦਾਂਗੇ ਆਪਾਂ।
ਜੇ ਬਿਨਾਂ ਸ਼ੀਸ਼ੇ ਤੋਂ ਲੈਣਾ ਸਿਰਫ 1500 'ਚ।
ਫੇਰ 1500 ਰੁਪਏ ਦਾ। ਸ਼ੀਸ਼ੇ ਦਾ ਆਪਾਂ 1500 ਰੁਪਏ ਅਲੱਗ ਤੋਂ ਲੈਂਦੇ ਆ। ਆ ਹੋਰ ਦਿਖਾ ਬਾਈ, ਨਵੀਂ ਆਈਟਮ ਕੀ ਹੈ ਆਪਣੇ ਕੋਲ?
ਆਹ ਦੇਖੋ ਜੀ।
ਲੈ, ਆਹ ਕੁਰਸੀ ਦੇਖ ਬਾਈ ਕਿੱਡੀ ਤਕੜੀ ਹੈ।
ਬਿਲਕੁਲ ਰਾਇਲ ਚੇਅਰ ਹੈ ਇਹ, ਜਿਹਨੂੰ ਕਹਿੰਦੇ ਨੇ ਆਪਾਂ ਮਹਾਰਾਜਾ ਚੇਅਰ।
ਮਹਾਰਾਜਾ ਚੇਅਰ। ਆਹ ਪਿੱਛੇ ਸਰਾਣਾ ਇਹਦਾ। ਇਹਦਾ ਪੋਲਾ ਹੀ ਬਹੁਤ ਹੈ ਬਾਈ, ਜਮਾ ਬਹੁਤ ਜ਼ਿਆਦਾ ਪੋਲਾ ਹੈ।
ਇਹ ਸਿਰਫ 7300 ਰੁਪਏ ਦੇ ਦਾਂਗੇ।
7300 ਰੁਪਏ ਦੀ। ਤੇ ਆ ਜਾਓ ਵੀ ਮਿੱਤਰੋ, ਇਹ ਨਾ ਦੇਖਿਓ ਤੁਸੀਂ ਇਹਨਾਂ ਕੋਲੇ ਕੱਲੀਆਂ ਕੁਰਸੀਆਂ ਅਲਮਾਰੀਆਂ ਨੇ ਜਾਂ ਕੋਈ ਹੋਰ ਚੀਜ਼ਾਂ ਨੇ, ਹੋਰ ਵੀ।
ਮੰਦਰ ਵੀ ਮਿਲ ਜੂ। ਆਹ ਬੁੱਕ ਰੈਕ ਆ ਗਈ ਜਿਵੇਂ ਆਪਣੇ ਕੋਲੇ।
ਤੇ ਬਾਈ ਐਂ ਕਰ, ਵੱਡੇ ਸਟੋਰ 'ਚ ਲੈ ਕੇ ਚੱਲ ਫਿਰ ਆਪਾਂ ਨੂੰ। ਇੱਥੇ ਆ ਪੋਚੇ ਵੀ ਮਿਲਦੇ ਆ ਇੱਥੇ, ਆ ਜਿਹੜੇ ਆ ਪਏ ਆ ਵਾਈਪਰ ਇਹ?
ਵਾਈਪਰ।
ਵਾਈਪਰ, ਆਹ ਦੇਖ ਬਾਈ, ਵਾਈਪਰ ਕਿਹੜੇ ਕਿਹੜੇ ਪ੍ਰਕਾਰ ਦੇ ਆ। ਕੁੱਲ ਮਿਲਾ ਕੇ ਬਾਈ ਤੁਸੀਂ ਇੱਥੋਂ, ਮੈਂ ਕਹਿੰਦਾ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਚੀਜ਼ ਜਿਹੜੀ ਮਰਜ਼ੀ ਲੈਣ ਆ ਜਾਓ, ਤੁਹਾਨੂੰ ਇੱਥੇ ਆ ਕੇ ਨਿਰਾਸ਼ ਹੋ ਕੇ ਮੁੜਨਾ ਨਹੀਂ ਪਊਗਾ। ਠੀਕ ਹੈ, ਤੁਸੀਂ ਇਹਨਾਂ ਦਾ ਧੰਨਵਾਦ ਤਾਂ ਕਰੋਗੇ ਕਰੋਗੇ, ਨਾਲ ਸਾਡਾ ਵੀ ਕਰੋਗੇ ਵੀ ਕਿਆ ਬਾਤ ਹੈ ਇੰਜੀਨੀਅਰ ਸਾਹਿਬ, ਕਿਆ ਚੀਜ਼ 'ਚ ਤੁਸੀਂ ਕਿੱਥੇ ਸਾਨੂੰ ਲੈ ਕੇ ਆਏ ਹੋ। ਇੱਥੇ ਆਪਣੇ ਕੋਲੇ ਬਾਈ ਆਹ ਕੀ ਚੀਜ਼ਾਂ ਪਈਆਂ?
ਆ ਜਿਵੇਂ ਹੁਣ ਆਪਣਾ ਆਰਡਰ ਆਇਆ ਹੋਇਆ ਜੀ, ਆ ਸਾਰਾ ਮਾਲ ਡਿਸਪੈਚ ਕੀਤਾ ਹੋਇਆ ਆਪਾਂ ਨੇ, ਡਿਸਪੈਚਿੰਗ ਚੱਲ ਰਹੀ ਹੈ ਇਹਦੀ।
ਇਹ ਡਿਸਪੈਚਿੰਗ ਦੇ ਵਿੱਚ ਚੱਲ ਰਹੀ ਆ। ਆਹ ਕਾਹਦੇ ਵਾਲੇ ਡੱਬੇ ਨੇ ਬਾਈ ਇਹ?
ਇਹ ਟੂਲ ਬਾਕਸ ਹੈ ਜੀ। ਇਹ ਆਪਾਂ ਨੇ ਕਸਟਮਰ ਦੀ ਡਿਮਾਂਡ ਸੀਗੀ, ਟੂਲ ਬਾਕਸ ਚਾਹੀਦੇ ਨੇ।
ਟੂਲ ਬਾਕਸ, ਆਹ ਵੀ ਟੂਲ ਬਾਕਸ ਹੈ ਬਾਈ ਵੱਡਾ ਸਾਰਾ?
ਹਾਂਜੀ, ਹਾਂਜੀ।
ਇਹ ਵੀ ਟੂਲ ਬਾਕਸ। ਆਹ ਪਈਆਂ ਨੇ ਬਾਈ ਅਲਮਾਰੀਆਂ ਹੋਰ ਪਈਆਂ ਨੇ ਤੇ ਸੋਫੇ ਬੜੇ ਬਾਕਮਾਲ ਜ਼ਬਰਦਸਤ ਪਏ ਨੇ। ਠੀਕ ਹੈ ਬਾਈ, ਆਹ ਸੋਫਿਆਂ ਦਾ ਰੇਟ ਦੱਸੀਂ। ਆਹ ਤਾਂ ਕੁਰਸੀਆਂ ਮੈਨੂੰ ਐ ਲੱਗਦਾ ਸਿਨੇਮਿਆਂ ਦੇ ਵਿੱਚ ਜਿਹੜੇ ਮੈਂ 5 ਸਟਾਰ ਸਿਨੇਮੇ ਦੇਖਦਾ, ਜਿਵੇਂ ਮੋਹਾਲੀ ਵਗੈਰਾ ਆਪਾਂ ਜਾਂਦੇ ਆ, ਅਲਾਂਟੇ ਮਾਲ 'ਚ, ਉਹਨਾਂ ਦੇ ਵਿੱਚ ਲੱਗੇ ਹੁੰਦੇ ਨੇ ਇਹ ਕੁਰਸੀਆਂ ਜੀਆਂ।
ਹਾਂਜੀ।
ਕੀ ਰੇਟ ਹੈ ਬਾਈ ਇਹਨਾਂ ਦਾ?
ਇਹ 19,000 ਰੁਪਏ ਦੇ। ਬੈਠੋ ਜੀ, ਇਹਦੇ ਐਕਸਪੀਰੀਅੰਸ ਕਰੋ ਚੀਜ਼, ਫਿਰ ਦੇਖਿਓ।
19,000 ਰੁਪਏ ਦਾ?
ਹਾਂ ਜੀ, ਬੈਠੋ।
ਵਾਹ, ਇਹ ਤਾਂ ਬਾਕਮਾਲ ਹੈ ਬਾਈ, ਐਂ ਲੱਗਦਾ ਜਿਵੇਂ, ਆਏ ਹਾਏ ਹਾਏ, ਲੈ, ਇਹ ਤਾਂ ਬਾਕਮਾਲ ਚੀਜ਼ ਹੈ ਬਾਈ ਜਮਾ। ਉਹੀ ਕੁਰਸੀਆਂ ਨੇ ਇਹ ਜਿਹੜੀਆਂ ਸਿਨੇਮਿਆਂ ਦੇ ਵਿੱਚ ਮਿਲਦੀਆਂ ਨੇ ਆਪਾਂ ਨੂੰ, ਠੀਕ ਹੈ, ਅੱਗੇ ਪਿੱਛੇ ਵੀ ਹੁੰਦੀਆਂ ਨੇ। ਬਾਕਮਾਲ ਚੀਜ਼ ਹੈ ਇਹ। ਤੇ ਬਾਈ ਆਹ ਸੋਫਾ ਸੈੱਟ ਪਿਆ ਜਿਹੜਾ ਆਪਣੇ ਕੋਲੇ ਪੂਰਾ?
ਇਹ ਜੀ 7 ਸੀਟਰ ਮਿਲ ਜੂਗਾ ਤੁਹਾਨੂੰ ਸਿਰਫ 15,000 ਰੁਪਏ ਤੇ।
15,000 ਰੁਪਏ ਦਾ। ਤੇ ਲੈ ਵੀ ਮਿੱਤਰੋ, ਚੀਜ਼ਾਂ ਸਾਰੀਆਂ ਤੁਹਾਡੇ ਸਾਹਮਣੇ ਨੇ, ਠੀਕ ਹੈ। ਸਾਡੀ ਜ਼ਿੰਮੇਵਾਰੀ ਹੈ ਤੁਹਾਨੂੰ ਚੀਜ਼ਾਂ ਦਿਖਾਉਣੀਆਂ। ਤੇ ਇੱਕ ਅੱਗੇ ਸਟੋਰ ਪਿਆ ਜਿਹੜਾ ਵੱਡਾ, ਉਹ ਵੀ ਦਿਖਾ ਦਾਂਗੇ। ਤੇ ਬਾਈ ਹੋਰ ਦਾ ਫੋਨ ਨੰਬਰ ਹੈ ਜਿਹੜਾ ਉਹ ਸਕਰੀਨ ਦੇ ਉੱਤੇ ਚੱਲੀ ਵੀ ਜਾਂਦਾ ਹੈ, ਉੱਪਰ ਕੈਪਸ਼ਨ ਦੇ ਵਿੱਚ ਵੀ ਦਿੱਤਾ ਹੋਇਆ। ਜਿਹੜਾ ਬੰਦਾ ਇਹਨਾਂ ਦਾ ਪੇਜ ਫੋਲੋ ਕਰਕੇ ਤੇ ਵੀਡੀਓ ਸ਼ੇਅਰ ਕਰਕੇ ਇਹਨਾਂ ਕੋਲੇ ਆਊਗਾ, 80 ਤੋਂ 90% ਡਿਸਕਾਊਂਟ ਉਹਨਾਂ ਨੂੰ ਹੋਰ ਮਿਲ ਜੂਗਾ। 10% ਇਹਨਾਂ ਨੇ ਆਫਰ ਹੋਰ ਦੇਤਾ ਬਾਈ ਨੇ, ਠੀਕ ਹੈ। ਤੇ ਅਗਲੇ ਸਟੋਰ 'ਚ ਮੈਂ ਤੁਹਾਨੂੰ ਨਿਗਾਹ ਮਰਾ ਦਿੰਦਾ ਵੀ ਉਹਦੇ ਵਿੱਚ ਇਹਨਾਂ ਕੋਲੇ ਕੀ ਕੀ ਪਿਆ। ਆਇਓ ਬਈ, ਅਗਲੇ ਸਟੋਰ 'ਚ ਚੱਲੀਏ ਆਪਾਂ। ਅਗਲੇ ਸਟੋਰ 'ਚ ਆ ਗਏ ਮਿੱਤਰੋ। ਇਹ 'ਚ ਮਾਰੀਂ ਬਾਈ ਨਿਗਾਹ ਮਾੜੀ ਜਿਹੀ, ਕੈਮਰਾ ਮਰਾ ਦੇ ਇੱਕ ਵਾਰੀ ਤਾਂ। ਪਹਿਲੀ ਗੱਲ ਤਾਂ ਤੁਸੀਂ ਐਂ ਦੇਖ ਲਓ, ਇਹ 'ਚ ਲੰਘਣ ਨੂੰ ਜਗ੍ਹਾ ਨਹੀਂ ਹੈਗੀ, ਠੀਕ ਹੈ। ਪਹਿਲੀਆਂ 'ਚ ਤੁਹਾਨੂੰ ਸੁਣ ਕੇ ਲੱਗਣਾ ਵੀ ਕਿਹੜਾ ਜੈਪੁਰ ਤੱਕ ਮਾਲ ਜਾਂਦਾ ਹੋਣਾ, ਪਰ ਆਹ ਨਿਗਾਹ ਮਾਰ ਕੇ ਦੇਖ ਲਓ, ਮਾਲ ਜੈਪੁਰ ਤੱਕ ਨਹੀਂ ਬਾਈ ਜੀ, ਆਲ ਇੰਡੀਆ ਡਿਲੀਵਰੀ ਹੈ। ਪੰਜਾਬ ਵਾਲਿਆਂ ਵਾਸਤੇ ਤਾਂ ਬਹੁਤ ਵੱਡਾ ਆਫਰ ਹੈ। ਹਾਂਜੀ ਬਾਈ।
ਇਹ ਤਾਂ ਬੰਗਲੌਰ, ਕਰਨਾਟਕਾ, ਬਹੁਤ ਦੂਰ ਦੂਰ ਤੱਕ ਡਿਲੀਵਰੀ ਹੈ ਜੀ।
ਹਾਂਜੀ, ਬਹੁਤ ਦੂਰ ਦੂਰ ਤੱਕ ਆਪਣਾ ਮਾਲ ਜਾਂਦਾ ਹੈ। ਸਾਡੇ ਵਾਸਤੇ ਵੀ ਮਾਣ ਵਾਲੀ ਗੱਲ ਹੈ ਬਾਈ ਵੀ ਇਹ ਸਿਸਟਮ ਸਾਰਾ ਸਾਡੇ ਬੁਢਲਾਡੇ ਦੇ ਵਿੱਚ ਹੈ, ਨਹੀਂ ਦੀ ਮੈਂ ਐਡੀ ਦੂਰ ਤੱਕ ਮਾਲ ਜਾਂਦਾ, ਲੁਧਿਆਣੇ ਵਗੈਰਾ ਵੱਡੇ ਸ਼ਹਿਰਾਂ 'ਚ ਦੇਖਦੇ ਹਾਂ ਅਸੀਂ। ਬਹੁਤ ਵੱਡੀ ਗੱਲ ਆ, ਆਪਣੇ ਏਰੀਏ ਵਾਸਤੇ ਬਹੁਤ ਵੱਡੀ ਗੱਲ ਹੈ। ਤੇ ਬਾਈ ਜੀ, ਇਹਦੇ ਵਿੱਚ ਆਪਣੇ ਕੋਲ ਇਲੈਕਟ੍ਰੀਕਲ ਸਮਾਨ ਵੀ ਹੈਗਾ ਕੋਈ ਹੋਰ ਚੀਜ਼ਾਂ, ਹੋਰ ਆਈਟਮਾਂ ਕੀ ਨੇ ਆਪਣੇ ਕੋਲੇ? ਡੱਬੇ ਤਾਂ ਬਹੁਤ ਪਏ ਆ ਹੁਣ ਬੰਦ, ਇਹਨਾਂ 'ਚ ਸਾਨੂੰ ਕੀ ਪਤਾ ਕੀ ਪਿਆ।
ਆਹ ਦੇਖੋ ਜੀ, ਜਿਵੇਂ ਆਪਣੇ ਕੋਲ ਮੰਨ ਲਓ ਆ ਗਏ।
ਲੈ।
ਬਲੋਰ ਆ ਗਏ।
ਬਲੋਰ ਬਾਈ ਜੀ, ਬਲੋਰ, ਇਹਦੀ ਬੜੀ ਲੋੜ ਹੈ ਅੱਜ ਕੱਲ੍ਹ, ਬੜੀ ਡਿਮਾਂਡ ਹੈ ਬਹੁਤ, ਆਪਾਂ ਰੀਲਾਂ ਵਗੈਰਾ ਦੇਖਦੇ ਹਾਂ। ਇਹ ਵੀ ਬਾਈ ਆਪਾਂ ਨੂੰ ਫਿਰ 80% ਸਾਰਾ ਕੁਝ ਹਾਂਜੀ ਬਾਈ, ਹੋਰ ਅੱਗੇ ਕੀ ਹੈ, ਕੀ ਆਈਟਮਾਂ ਨੇ ਆਪਣੇ ਕੋਲ?
80% ਤੇ MRP।
ਲੌਕ ਕਿਹੜੇ?
Safe lock.
Safe ਪਿਆ ਜੀ ਗੋਦਰੇਜ ਦਾ।
ਲੈ ਬਾਈ, ਪੈਸਾ ਟਕਾ ਸੋਨਾ ਤੁਸੀਂ ਧਰਨਾ ਹੈ, ਠੀਕ ਹੈ, ਕੰਧ 'ਚ ਫਿੱਟ ਹੋ ਜਾਂਦਾ ਬਾਈ?
ਹਾਂ ਜੀ।
ਇਹਦੇ ਇਲੈਕਟ੍ਰੀਕਲ ਹੈ ਵੀ?
ਇਹ ਵੀ, ਹਾਂ ਜੀ।
ਇਹ ਇਲੈਕਟ੍ਰੀਕਲ ਵੀ ਹੈ ਤੇ ਚਾਬੀ ਤੇ ਵੀ ਹੈ।
ਚਾਬੀ ਤੇ ਵੀ।
ਤੇ ਬਾਈ, ਇਹਦੀ ਪਰਸੈਂਟੇਜ ਐਵਰੇਜ ਸਟਾਰ ਕਿੰਨੇ ਕੁ ਮਿਲੇ ਹੋਏ ਆ ਇਹਨੂੰ ਵੀ ਇਹ ਟੁੱਟ ਨਹੀਂ ਸਕਦਾ ਛੇਤੀ?
ਇਹ ਤਾਂ ਜੀ ਐਂ ਲਾ ਲਓ 10 ਚੋਂ 10 ਸਟਾਰ ਹੈ ਜੀ, ਗੋਦਰੇਜ ਕੰਪਨੀ ਦਾ।
ਗੋਦਰੇਜ ਕੰਪਨੀ ਦਾ 10 ਸਟਾਰ ਹੈ ਬਾਈ ਜੀ, ਬਹੁਤ ਵੱਡੀ ਗੱਲ ਹੈ। ਇਹਨੂੰ ਚੋਰ ਕੀ, ਚੋਰ ਦੇ ਮਾਸੜ ਦਾਦੇ ਵੀ ਆ ਜਾਣ, ਉਹ ਵੀ ਨਹੀਂ ਤੋੜ ਸਕਦੇ, ਐਡੀ ਤਕੜੀ ਇਹਦੀ ਸਿਕਿਉਰਿਟੀ ਹੈ।
ਰਾਈਟ ਕੀ ਹੁੰਦੀ ਹੈ ਜੀ?
ਤੇ ਇਹ ਹਾਂ, ਕੰਪਿਊਟਰ ਤੇ ਨੰਬਰ ਵੀ ਤੁਸੀਂ ਇਹ ਤੇ ਰੱਖ ਸਕਦੇ ਹੋ ਤੇ ਇਹਨੂੰ ਚਾਬੀ ਨਾਲ ਵੀ ਤੁਸੀਂ ਇਹਨੂੰ ਵਰਤ ਸਕਦੇ ਹੋ, ਬਹੁਤ ਵੱਡੀ ਚੀਜ਼ ਹੈ। ਹਾਂਜੀ ਬਾਈ, ਅੱਗੇ।
ਆਪਣੇ ਕੋਲ ਆ ਗਏ ਮੋਪ, ਪੋਚੇ ਦੀ ਬਾਲਟੀ ਵਾਲੇ।
ਪੋਚਿਆਂ ਦੀ ਬਾਲਟੀ ਆ ਗਈ। ਇਹ ਆਪਣੀ ਘਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਹੈ ਜੀ, ਆਪਾਂ ਨੂੰ ਬੜੀ ਲੋੜ ਰਹਿੰਦੀ ਹੈ, ਕਿਉਂਕਿ ਸਵੇਰੇ ਸਵੇਰੇ ਮਾਤਾ ਭੈਣਾਂ, ਹੁਣ ਤੈਨੂੰ ਪਤਾ ਅੱਜ ਕੱਲ੍ਹ ਦੀਆਂ ਖੁਰਾਕਾਂ, ਬਹਿ ਕੇ ਪੋਚੇ ਲਾਉਣੇ ਬੜੇ ਔਖੇ ਆ। ਤੇ ਬਾਈ, ਆਹ ਬਾਲਟੀ ਜੀ, ਇਹ ਵੀ ਵਾਧੂ ਮਿਲ ਜਾਣਗੇ ਆਪਣੇ ਕੋਲ?
ਹਾਂ ਜੀ, ਆਹ ਕੁਆਂਟੀਟੀ ਦਿਖਾ ਦੇਣਾ ਜੀ ਮੈਂ ਤੁਹਾਨੂੰ। ਘੱਟੋ ਘੱਟ ਇਹਦਾ ਮੇਰੇ ਕੋਲ ਹੀ ਐਂ ਲਾ ਲਓ 5 ਤੋਂ 10,000 ਪੀਸ ਪਿਆ।
5 ਤੋਂ 10,000 ਪੀਸ ਤਾਂ ਇਹਦਾ ਪਿਆ, ਤੁਸੀਂ ਐਂ ਲਾ ਲਓ ਹਿਸਾਬ। ਆਹ ਗੰਨਾਂ ਜੀਆਂ ਕੀ ਨੇ ਬਾਈ?
ਇਹ ਆ ਗਈ spray gun.
Spray gun.
Spray paint ਵਾਲੀ, ਪੇਂਟ ਵਾਸਤੇ ਹੈ ਜੀ।
ਇਹ ਰੰਗ ਕਰਨ ਵਾਸਤੇ ਹੈ ਜਿਹੜੀ ਪੇਂਟ ਗਨ। ਪੇਂਟ। ਲੈ ਬਈ, ਸਾਰਾ ਸਮਾਨ 80% Discount ਤੇ ਆ ਪਿਆ, ਸੋਫਿਆਂ ਦਾ ਢੇਰ ਲੱਗਿਆ।
ਸੋਫਾ, ਰਿਕਲਾਈਨਰ।
ਬਹੁਤ ਜ਼ਿਆਦਾ।
ਜਿੰਨਾ ਮਰਜ਼ੀ ਜਿਹੜਾ ਕਸਟਮਰ ਨੂੰ ਚਾਹੀਦਾ ਜੀ।
ਜੀ ਬਾਈ।
ਉਸ ਤਰ੍ਹਾਂ ਦਾ ਮਿਲ ਜਾਏਗਾ।
ਸਾਰਾ ਸਮਾਨ ਮਿਲ ਜੇਗਾ। ਬਾਕੀ ਤੁਸੀਂ ਬਾਈ ਹੋਰਾਂ ਨਾਲ ਫੋਨ ਦੇ ਉੱਤੇ ਗੱਲ ਕਰ ਲਿਓ ਜੀ। ਫੋਨ ਤੇ ਗੱਲ ਕਰਕੇ ਵੀ ਤੁਸੀਂ ਆ ਸਕਦੇ ਹੋ। ਨੰਬਰ ਇਹਨਾਂ ਦਾ ਸਕਰੀਨ ਤੇ ਚੱਲੀ ਜਾਂਦਾ। ਲੋਕੇਸ਼ਨ ਮੈਂ ਤੁਹਾਨੂੰ ਪਹਿਲਾਂ ਗਾਰੰਟੀ ਦੇ ਕੇ ਦੱਸਤੀ ਤੀ ਵੀ ਇੱਥੇ ਤੁਹਾਨੂੰ ਆਉਣਾ ਪਊਗਾ ਤੇ ਆਉਣਾ ਹੀ ਪਊਗਾ। ਠੀਕ ਹੈ ਜੀ, ਓਕੇ, ਸ਼ੁਕਰੀਆ। ਵੀਡੀਓ ਕਰ ਦਿਓ ਸ਼ੇਅਰ ਤਾਂ ਕਿ ਕਿਸੇ ਭੈਣ ਭਰਾ ਦੇ ਕੰਮ ਆ ਜੇ।